ਰਚਨਾ ਪੇਸ਼ ਕਰਨ ਲੱਗਾ ਹਾਂ, Luna, ਸੋ ਪ੍ਰਵਾਨ ਕਰਨਾ। ਲੱਗ ਕੇ ਵਜ਼ੀਰਾਂ ਆਖੇ Luna ਨੂੰ ਫੜਾ ਤਾ ਲੜ ਬੁੱਢੇ ਖੁੰਡ ਦਾ। ਵੱਡੇ ਵੱਡੇ ਸ਼ਾਇਰ Luna ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਵੱਡੇ ਵੱਡੇ ਸ਼ਾਇਰ Luna ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। Luna ਦੀ ਜਵਾਨੀ ਸਿਖਰਾਂ ਤੇ ਚੜ੍ਹੀ ਸੀ, ਬਣੀ ਫੁੱਲ ਝੜੀ ਸੀ। ਸਲਵਾਨ Luna ਦੇ ਪਿਓ ਦਾ ਹਾਣੀ ਸੀ, ਜਿਹਨੂੰ Luna ਵਰੀ ਸੀ। ਅਕਲ ਦੇ ਅੰਨ੍ਹੇ ਪਿਓ ਨੇ ਕੀਤਾ ਨਾ ਵੈਰਾਗ ਲਾਡਲੀ ਦੀ ਹਿੰਜ ਦਾ। ਵੱਡੇ ਵੱਡੇ ਸ਼ਾਇਰ Luna ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਵੱਡੇ ਵੱਡੇ ਸ਼ਾਇਰ Luna ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਮਹਾਂਪਾਪੀ ਹੁੰਦਾ ਜਿਹੜਾ ਫੁੱਲਾਂ ਉੱਤੇ ਵੱਲ ਆਏ ਜੜ੍ਹੋਂ ਪੁੱਟਦੇ। ਘੱਟ ਦੁੱਖ ਹੁੰਦਾ ਹੱਥੀਂ ਬੀਜ ਕੇ ਜੇ ਉਗਦੀ ਦਾ ਗਲ ਘੁੱਟਦੇ। ਛਿੱਲੜਾਂ ਦੇ ਭੁੱਖੇ ਪਿਓ ਦੇ ਗੋਲੀ ਮਾਰੋ, ਪਾਣੀ ਨਾ ਪਿਆਓ ਟਿੰਡ ਦਾ। ਵੱਡੇ ਵੱਡੇ ਸ਼ਾਇਰ Luna ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਵੱਡੇ ਵੱਡੇ ਸ਼ਾਇਰ Luna ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। Luna ਦੇ ਪਿਓ ਨੇ Luna ਕੰਧ ਸਮਝੀ ਨਾ ਸੁਲ੍ਹਾ ਮਾਰ ਕੇ ਲਈ। ਤਾਈਓਂ ਤਾਂ ਸੁਨੱਖੀ ਜਿੰਦ ਫਿਕਰਾਂ ਦੇ ਟੋਭੇ ਵਿੱਚ ਡੁੱਬ ਖੁੱਭ ਗਈ। ਅਖੀਰੀ ਹੂਲਾ ਫੱਕਿਆ ਜਦੋਂ ਸੱਜਰਾ ਖੂਨ ਸੀ ਉਹਦੀ ਜਿੰਦ ਪਿੰਜ ਦਾ। ਵੱਡੇ ਵੱਡੇ ਸ਼ਾਇਰ Luna ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਵੱਡੇ ਵੱਡੇ ਸ਼ਾਇਰ Luna ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਪੂਰਨ ਸੁਨੱਖੇ ਉੱਤੇ Luna ਡੁੱਲ ਗਈ, ਡੱਕੋ ਡੱਕ ਭੁੱਲ ਗਈ। ਝੂਟਣਾ ਚਾਹੁੰਦੀ ਸੀ ਪਿਆਰ ਵਾਲੀ ਪੀਂਘ ਨੂੰ, ਫਿਕਰਾਂ 'ਚ ਤੁਲ ਗਈ। ਜਦੋਂ ਸਾਹਿਬ ਚੰਦੀਆ ਪੂਰਨ ਜਤੀ ਨੇ ਲੜ ਫੜਿਆ ਹਿੰਡ ਦਾ। ਵੱਡੇ ਵੱਡੇ ਸ਼ਾਇਰ Luna ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਵੱਡੇ ਵੱਡੇ ਸ਼ਾਇਰ Luna ਨੂੰ ਹੈ ਨਿੰਦਦੇ, ਪਰ ਮੈਂ ਨਾ ਨਿੰਦਦਾ। ਧੰਨਵਾਦ।
ਬਹੁਤ ਬਹੁਤ।